ਉਹ ਦੇਵਾਸਤੇ ਯਾਦ ਦੇ ਯਤਨ ਜੁਟਾਣੇ ਪੈਂਦੇ ਨੇ ਦੇਖੋ ਪੁੱਤਰ ਨੂੰ ਯਾਦ ਕਰਨ ਵਾਸਤੇ ਆਵਾਜ਼ਾਂ ਵਜਾਣ ਦੀ ਲੋੜ ਹੈ ਤਬਲਾ ਖੜਕਾਣ ਦੀ ਲੋੜ ਹੈ ਇਹ ਕਥਾ ਕਹਾਣੀਆਂ ਇਹ ਫਲਸਫੇ ਘੋਟਣ ਦੀ ਲੋੜ ਹੈ ਆਪ ਸਾਰੇ ਸੈਣੇ ਬਿਠੇ ਪਤਨੀ ਨੂੰ ਯਾਦ ਕਰਨ ਵਾਸਤੇ ਪਤਨੀ ਨੂੰ ਯਾਦ ਕਰਨ ਵਾਸਤੇ ਕੋਈ ਤੀਰਥਾਂ ਤੇ ਜਾਣ ਦੀ ਲੋੜ ਹੈ ਕੋਈ ਗ੍ਰੰਥਾਂ ਦੇ ਪਾਠ ਦੀ ਲੋੜ ਹੈ ਕੁਈ ਕਥਾ ਕੀਰਤਨ ਸੁਣਨਾ ਕੋਈ ਕਿਸੇ ਕੋਲ ਪ੍ਰੇਰਣਾ ਲੈਣੀ ਹੈ ਮਨ ਪਤਨੀ ਨੂੰ ਪਤਨੀ ਕਰਕੇ ਮੰਨ ਲੈਂਦਾ ਹੈ ਪਤੀ ਨੂੰ ਪਤੀ ਕਰਕੇ ਮੰਨ ਲੈਂਦਾ ਹੈ ਭਰਾ ਨੂੰ ਭਰਾ ਕਰਕੇ ਮੰਨ ਲੈਂਦਾ ਹੈ ਪੁੱਤਰ ਨੂੰ ਪੁੱਤਰ ਕਰਕੇ ਮੰਨ ਲੈਂਦਾ ਹੈ ਮਨ ਪਰਮਾਤਮਾ ਨੂੰ ਪਰਮਾਤਮਾ ਕਰਕੇ ਨਹੀਂ ਮੰਨਦਾ ਜੋ ਮੰਦਰ ਮਸਜਿਦ ਗੁਰਦੁਆਰੇ ਨਹੀਂ ਆਉਂਦੇ ਪਾਠ ਪੂਜਾ ਨਹੀਂ ਕਰਦੇ ਉਹਨਾਂ ਦਾ ਮਨ ਤੇ ਨਹੀਂ ਮੰਦਾ ਗੁਸਤਾਖੀ ਮਾਫ بار بار ਮਾਫ ਕਰਨਾ ਜੋ ਆਮਦੇ ਨੇ ਉਹਨਾਂ ਦਾ ਮਨ ਵੀ ਨਹੀਂ ਮੰਦਾ ਨਹੀਂ ਮੰਦਾ ਇਸ ਚੱਕਰ ਵਿੱਚ ਨਾ ਪੈਣਾ ਜਿਹੜੇ ਗੁਰਦੁਆਰੇ ਜਾ ਰਹੇ ਨੇ ਇੱਥੇ ਮਹਾਨ ਨੇ ਇਹਨਾਂ ਦਾ ਮਨ ਗੁਰੂ ਨੂੰ ਗੁਰੂ ਕਰਕੇ ਮੰਦਾ ਹੋਵੇਗਾ ਗੁਸਤਾਖੀ ਮਾਫ ਗੁਰੂ ਦੀ ਹਜ਼ੂਰੀ ਚ ਮੈਂ ਕਹਿ ਰਿਹਾ ਨਹੀਂ ਮੰਦਾ ਬਹੁਤ ਵੱਡੀ ਕਮਜ਼ੋਰੀ ਨਾਲ ਕਿਦੇ ਤੁਹਾਡੇ ਦਿਲ ਨਾਲ ਧੜਕ ਜਾਣ ਇਸ ਵਾਸਤੇ ਮੈਂ ਘਾਟੀ ਬਿਆਨ ਕਰਦਾ ਹੁਣਾ ਮਨ ਨਹੀਂ ਮੰਨਦਾ ਕੀ ਹੋਇਆ ਮੰਦਰ ਦੇ ਚ ਰੋਜ਼ ਪੂਜਾ ਪਾਠ ਕਰ ਰਿਹਾ ਹੈ ਕੀ ਹੋਇਆ ਗੁਰਦੁਆਰੇ ਜਾ ਕੇ ਕਥਾ ਕੀਰਤਨ ਕਰ ਰਿਹਾ ਹੈ ਤੇ ਸੁਣ ਰਿਹਾ ਹੈ ਪਾਠ ਕਰ ਰਿਹਾ ਹੈ ਘਰ ਦੇ ਚ ਜਪ ਕਰ ਰਿਹਾ ਹੈ ਮਨ ਪ੍ਰਭੂ ਨੂੰ ਪ੍ਰਭੂ ਕਰਕੇ ਨਹੀਂ ਮੰਨਦਾ ਕਿ ਕੋਈ ਤਰਕ ਕਰੇ ਬੜੀ ਭਾਰੀ ਮਨ ਦਾ ਤਾਂ ਤੇ ਗੁਰਦੁਆਰੇ ਆਉਂਦੇ ਸਾਡਾ ਮਨ ਮੰਨਦਾ ਤਾਂ ਹੀ ਤੇ ਕਥਾ ਕੀਰਤਨ ਸੁਣਦੇ ਮਨ ਗੁਰੂ ਨੂੰ ਮੰਨਦਾ ਹੈ ਤਾਂ ਹੀ ਤੇ ਸਮਾਂ ਕੱਢ ਕੇ ਵਕਤ ਕੱਢ ਕੇ ਗੁਰਦੁਆਰੇ ਆਉਂਦੇ ਮੰਦਰ ਆਉਂਦੇ ਨਮਾਜ਼ ਪੜ੍ਹਦੇ ਹੁਣ ਕਬੀਰ ਨੇ ਮੰਮੇ ਤੋਂ ਇਹ ਕਹਿ ਦਿੱਤਾ ਮੰਮਾ ਮਨ ਸੇ ਉਕਾਜ ਹੈ ਮਨ ਸਾ ਦੇਸੇਦ ਹੋਏ ਮਨ へ ਮਨ ਸੇ ਕਹੇ ਕਬੀਰ ਆ ਮਨ ਸਾ ਮਿਲਿਆ ਨਾ ਕੋਏ ਇਹ ਮਨ ਸ਼ਕਤੀ ਇਹ ਮਨ ਸਿਓ ਇਹ ਮਨ ਪੰਜ ਤਤ ਕੋ ਜਿਓ ब्रह्मा ਅਖਰ ਦੇ ਆਸਰੇ ਤੇ ਮੰਮੇ ਤੇ ਹੁਣ ਗੁਰੂ ਅਰਜਨ ਦੇਵ ਜੀ ਕੀ ਕਹਿੰਦੇ ਉਹਨਾਂ ਦੀ ਵੀ ਬਾਣ ਅਖਰੀ ਹੈ ਸੰਕੇਤ ਕਰਤ ਗੋੜੀ ਮੱਲਾ ਪੰਜਵਾ 52 ਅਖਰੀ ਗੋੜੀ ਸ੍ਰੀ ਕਬੀਰ ਜੀ 52 ਅਖਰੀ ਆਸਾਮ ਅੱਲਾ ਪਹਿਲਾ ਪੱਟੀ ਲਿਖੀ ਆਸਾਮ ਅੱਲਾ ਤੀਜਾ ਪੱਟੀ ਸਭ ਇੱਕ ਇੱਕ ਅੱਖਰ ਕਿਹੜੀ ਦਿਸ਼ਾ ਦਾ ਸੰਕੇਤ ਕਰਦੇ ਨੇ ਇਸ਼ਾਰਾ ਕਰਦੇ ਨੇ ਕਿਸ ਪਾਸੇ ਤੋਰਨਾ ਚਾਹਦੇ ਨੇ ਇਹਨਾਂ ਚਾਰ ਬਾਣੀਆਂ ਦੇ ਵਿੱਚ 52 ਅੱਖਰੀ ਗੁਰੂ ਅਰਜਨ ਦੇਵ ਜੀ 52 ਅੱਖਰੀ ਭਗਤ ਕਬੀਰ ਜੀ ਪੱਟੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਪੱਟੀ ਗੁਰੂ ਅਮਰਦਾਸ ਜੀ ਇੱਕ ਅੱਖਰ ਦੀ ਮੈਂ ਗੱਲ ਕਰਦਾ ਵਰਨਾ ਊੜੇ ਤੋਂ ਲੈ ਕੇ ਸਾਰੇ ਅੱਖਰ ਕਿਹੜੇ ਪਾਸੇ ਦਾ ਇਸ਼ਾਰਾ ਕਰਦੇ ਨੇ 52 ਅੱਖਰੀ ਬੜੀ ਗਜ਼ਬ ਦੀ ਗਾਣੀ ਮੈਨੂੰ ਇਸ ਦੀ ਸੰਪੂਰਨ ਕਥਾ ਕਰਨ ਦਾ ਸਿਰਫ ਦੋ ਤਿੰਨ ਸ਼ਾਇਰਾਂ 'ਚ ਮੌਕਾ ਮਿਲਿਆ ਉਹਨਾਂ ਦੇ ਨਾਲ ਜਦ ਮੈਂ 20-25 ਦਿਨ ਮਹੀਨਾ ਕਿਧਰੇ ਇੱਕ ਸ਼ਾਇਰੇ 'ਚ ਵੀ ਰਹਿ ਜਾਂਦਾ ਹੁੰਦਾ ਸੀ ਜੰਮੂ ਵਿੱਚ ਕੀਤਾ ਮੈਂ ਲਖਨਊ ਤੇ ਕਾਨਪੁਰ ਵੀ ਕੀਤਾ ਪੂਰੀ ਉਦੋਂ ਮੈਨੂੰ ਵੀ ਬੜਾ ਆਨੰਦ ਆਇਆ ਇੱਕ ਇੱਕ ਅੱਖਰ ਖਿੜੇ ਖਿੜੇ ਪਾਸੇ ਦਾ ਸੰਕੇਤ ਕਰ ਰਹੇ ਨੇ ਪੈਰ ਨਾ ਦੇ ਰਹੇ ਕਬੀਰ ਕਹਿੰਦੇ ਨੇ ਮੈਂ ਮਨ ਨੂੰ ਮਨਾਣ ਦੇ ਚ ਲੱਗਿਆ ਹਾਂ ਮਨ ਮੰਦ ਮਨ ਪੁੱਤਰ ਨੂੰ ਪੁੱਤਰ ਕਰਕੇ ਮੰਨ ਲੈਂਦਾ ਹੈ ਮਨ ਪਰਮਾਤਮਾ ਨੂੰ ਪਰਮਾਤਮਾ ਕਰਕੇ ਨਹੀਂ ਮੰਨਦਾ ਮਨ ਪਤਨੀ ਨੂੰ ਪਤਨੀ ਕਰਕੇ ਮੰਨ ਲੈਂਦਾ ਹੈ ਮਨ ਪਰਮਾਤਮਾ ਨੂੰ ਪਰਮਾਤਮਾ ਕਰਕੇ ਨਹੀਂ ਮੰਨਦਾ ਮਨ ਪਤੀ ਨੂੰ ਪਤੀ ਕਰਕੇ ਮੰਨ ਲੈਂਦਾ ਮਨ ਈਸ਼ਵਰ ਨੂੰ ਈਸ਼ਵਰ ਕਰਕੇ ਨਹੀਂ ਮੰਨਦਾ ਇਸ ਵਾਸਤੇ ਪਤਨੀ ਨੂੰ ਯਾਦ ਕਰਨਾ ਹੈ ਪਤੀ ਨੂੰ ਯਾਦ ਕਰਨਾ ਹੈ ਪੁੱਤਰ ਨੂੰ ਯਾਦ ਕਰਨਾ ਹੈ ਕੋਈ ਕਥਾ ਕਹਾਣੀਆਂ ਦੀ ਲੋੜ ਨਹੀਂ ਕੋਈ ਵਾਜੇ ਵਜਾਣ ਦੀ ਲੋੜ ਨਹੀਂ ਕੋਈ ਤਬਲੇ ਖੜਕਾਣ ਦੀ ਲੋੜ ਨਹੀਂ ਕੋਈ ਫਲਸਫਾ ਗੋਟਣ ਦੀ ਲੋੜ ਨਹੀਂ ਕੋਈ ਦਾਨ ਪੁੰਨ ਕਰਨ ਦੀ ਲੋੜ ਨਹੀਂ ਕੋਈ ਸੇਵਾ ਕਰਨ ਦੀ ਲੋੜ ਨਹੀਂ ਪੁੱਤਰ ਦੀ ਯਾਦ ਆਪੇ ਹੀ ਆਉਂਦੀ ਹੈ ਮਿੱਤਰ ਦੀ ਯਾਦ ਆਪੇ ਹੀ ਆਉਂਦੀ ਹੈ ਪਤੀ ਦੀ ਯਾਦ ਆਪੇ ਹੀ ਆਉਂਦੀ ਹੈ ਪਤਨੀ ਦੀ ਯਾਦ ਆਪੇ ਹੀ ਆਉਂਦੀ ਹੈ ਰਹਿ ਗਈ ਗੱਲ ਪ੍ਰਮਾਤਮਾ ਦੀ ਤੋ 2-255 ਹੀ ਸਾਹਿਬ ਦੇ ਪਾਠ ਕਰੋ 10-10 ਜਪਜੀ ਸਾਹਿਬ ਦੇ ਪਾਠ ਕਰੋ ਕੀਰਤਨ ਕਰੋ ਕੀਰਤਨ ਸੁਣੋ ਕਥਾ ਕਰੋ ਕਥਾ ਸੁਣੋ ਸੇਵਾ ਕਰੋ দান ਕਰੋ ਪੁੰਨ ਕਰੋ ਯਕੀਨ ਨਾ ਜਾਣੋ ਫਿਰ ਵੀ ਪਰਮਾਤਮਾ ਦੀ ਯਾਦ ਨਹੀਂ ਆਉਂਦੀ ਨਹੀਂ ਆਉਂਦੀ ਇਸ ਸਭ ਕੁਛ ਦੇ ਕਰਦੇ ਆਵੇਂ ਯਾਦ ਨਹੀਂ ਆਉਂਦੀ ਇਕਾਗਰਤਾ ਬਖਸ਼ ਨੇ ਇਸ ਤੋਂ ਗੱਲ ਸਪਸ਼ਟ ਹੋਈ ਮਨ ਨੇ ਪਰਮਾਤਮਾ ਨੂੰ ਪਰਮਾਤਮਾ ਕਰਕੇ ਨਹੀਂ ਮੰਨਿਆ ਹੁਣ ਕੋਈ ਤਰਕ ਖੜੀ ਕਰੇ ਸਾਡਾ ਮਨ ਤੇ ਮੰਨਿਆ ਸੀ ਗੁਰਦੁਆਰੇ ਆਇਆ ਪਾਠ ਕਰਦੇ ਦਾਨ ਨੂੰ ਪੂਨ ਕਰਦੇ ਹੈ ਸੇਵਾ ਕਰਦੇ ਹੈ ਇਹ ਕਿਸ ਤਰ੍ਹਾਂ ਹੋ ਸਕਦਾ ਸਾਡੇ ਮਨ ਨੇ ਪਰਮਾਤਮਾ ਨੂੰ ਪਰਮਾਤਮਾ ਕਰਕੇ ਨਹੀਂ ਮੰਨਿਆ ਹੁਣ ਗੁਰੂ ਅਰਜਨ ਦੇਵ ਜੀ ਦੱਸਦੇ ਨੇ ਉਹ ਵੀ ਮੰਮੇ ਅਖਰ ਤੋਂ ਦੱਸਦੇ ਨੇ ਮਨ ਨੇ ਪਰਮਾਤਮਾ ਨੂੰ ਮੰਨਿਆ ਨਹੀਂ ਮਨ ਪਰਮਾਤਮਾ ਕੋਲ ਮੰਗਦਾ ਹੈ ਮਨ ਨੇ ਗੁਰੂ ਨੂੰ ਗੁਰੂ ਕਰਕੇ ਮੰਨਿਆ ਨਹੀਂ ਮਨ ਗੁਰੂ ਕੋਲ ਮੰਗਦਾ ਮੰਗ ਨਾਲ ਜੁੜਿਆ ਹੋਇਆ ਹੈ ਗੁਰੂ ਨਾਲ ਨਹੀਂ ਮੰਗ ਨਾਲ ਜੁੜਿਆ ਹੋਇਆ ਹੈ ਪ੍ਰਭੂ ਨਾਲ ਨਹੀਂ ਇਹਦਾ ਦਾਤੇ ਨਾਲ ਕੋਈ ਮਤਲਬ ਨਹੀਂ ਦਾਤ ਨਾਲ ਕੋਈ ਸ਼ਬਦ ਸੁਣ ਮਮਾ ਮੰਗਨ ਆਰ ਇਆਨਾ ਬੜਾ ਇਆਨਾ ਮੰਗ ਰੱਖ ਰਿਹਾ ਪ੍ਰਮਾਤਮਾ ਦੇ ਅੱਗੇ ਇਹ ਅਣਾ ਕਿਉਂ ਕਹਿ ਦਿੰਦਾ ਹੈ ਇਦਾਂ ਮਤਲਬ ਪ੍ਰਮਾਤਮਾ ਇਤਨਾ ਵੀ ਸਹਿਣਾ ਨਹੀਂ ਮੇਰੀ ਲੋੜ ਕੀ ਹੈ ਪ੍ਰਮਾਤਮਾ ਪਾਤਰਤਾ ਦੇ ਮੁਤਾਬਕ ਦਿੰਦਾ ਹੈ ਭਾਂਡਾ ਕੈਸਾ ਹੈ ਜਿਸ ਤਰ੍ਹਾਂ ਭਾਂਡਾ ਕੋਲੀ ਹੈ ਇੱਕ ਕੋਲ ਇੱਕੋ ਲੋਟਾ ਹੈ ਇੱਕੋ ਬਹੁਤ ਵੱਡਾ ਪਤੀਲਾ ਹੈ ਇੱਕੋ ਬਹੁਤ ਵੱਡਾ ਡੋਲ ਹੈ ਅਜਿਸ ਤਰ੍ਹਾਂ ਦਾ ਭਾਂਡਾ ਦੇਖਦਾ ਪਾ ਦਿੰਦਾ ਹੁਣ ਜਿਸ ਨੂੰ ਡੋਲ ਭਰ ਕੇ ਦੇ ਦਿੱਤਾ ਹੈ ਤੇ ਜਿਹਦੀ ਕੋਲ ਜਿਹੀ ਛੋਟੀ ਜੀਆਂ ਖੋਲੀ ਰੋਂਦਾ ਪਿੱਟਦਾ ਰਹੇ ਹੈ ਪਰਮਾਤਮਾ ਬੜੀ ਬੇਇਨਸਾਫੀ ਕਰਦਾ ਬੜੀ ਬੇਇਨਸਾਫੀ ਕਰਦਾ ਪਰਮਾਤਮਾ ਬੇਇਨਸਾਫੀ ਬਿਲਕੁਲ ਨਹੀਂ ਕਰਦਾ ਪਰਮਾਤਮਾ ਪਾਤਰਤਾ ਵੇਖਦਾ ਹੈ ਇਹ ਤਾਂ ਦੋ ਬੱਚਿਆਂ ਲਈ ਬਾਜ਼ਾਰੋਂ ਸਿਲੇ ਸਿਲਾਈ ਕੱਪੜੇ ਲੈ ਕੇ ਆਇਆ ਹੈ ਰੈਡੀमेड ਸੂਟ ਇੱਕ ਬੱਚਾ 5 ਸਾਲ ਦਾ ਹੈ ਇੱਕ ਬੱਚਾ 20 ਸਾਲ ਦਾ ਹੈ ਦੋਹਾਂ ਲਈ ਲੈ ਲਿਆਇਆ ਇੱਕੋ ਰੰਗ ਇੱਕੋ ਹੀ ਕਪੜਾ ਪਰ ਇੱਕੋ ਤਰ੍ਹਾਂ ਦੀ ਸਿਲਾਈ ਪਿਓ ਬੜਾ ਖੁਸ਼ ਹੈ ਬੱਚੇ ਲਈ ਲੈ ਜਾ ਰਹੇ ਆਂ ਦੋਵੇਂ ਬੱਚੇ ਬੜੇ ਖੁਸ਼ ਹੋਣਗੇ ਵੱਡੇ ਨੂੰ ਦਿੱਤਾ ਉਹਨੇ ਪਾਲਿਆ ਤੇ ਖੁਸ਼ ਹੋਇਆ ਛੋਟੇ ਨੂੰ ਦਿੱਤਾ ਉਹਨੇ ਚੁੱਕ ਕੇ ਪਰੇ ਮਾਰਿਆ ਤੇ ਪਿਓ ਸੀਸ ਤੇ ਹੱਥ ਰੱਖ ਕੇ ਕਹਿੰਦਾ ਬੇਟਾ ਇਹ ਸੂਟ ਚੰਗਾ ਨਹੀਂ ਮੈਂ ਤੇ ਉਹ ਹੀ ਲਿਆਂਦਾ ਜੋ ਤੇਰੇ ਵੱਡੇ ਭਰਾ ਲਈ ਲਿਆਂਦਾ ਉਹੀ ਰੰਗ ਉਹੀ ਕਪੜਾ ਉਹੀ ਸਿਲਾਈ ਕਹਿੰਦਾ ਉਹਦੇ ਲਈ ਵੱਡਾ ਸੂਟ ਲੈਂਦਾ ਮੇਰੇ ਲਈ ਛੋਟਾ ਇਹ ਤੇ ਵਿਤ ਕਰਾ ਇਹ ਤੇ ਵਿਤ ਕਰਾ ਮੈਨੂੰ ਨਹੀਂ ਚਾਹੀਦਾ ਉਹਦੇ ਵਾਸਤੇ ਵੱਡਾ ਲੈਂਦਾ ਹੈ ਮੈਨੂੰ ਵੀ ਵੱਡਾ ਸੂਟ ਚਾਹੀਦਾ ਹੁਣ ਕੌਣ ਦੱਸੇ ਅਗਰ ਵੱਡਾ ਸੂਟ ਤੈਨੂੰ ਦੇ ਦਿੱਤਾ ਪਾਏਗਾ ਤੇ ਉਸੇ ਚ ਛੁਪ ਕੇ ਰਹਿ ਜਾਏਗਾ ਦੱਸੇਗਾ ਹੀ ਨਹੀਂ ਪਰਮਾਤਮਾ ਪਾਤਰਤਾ ਦੇਖਦਾ ਹੈ ਦੇਖਦਾ ਹੈ ਕਿਹੜੀ ਚੀਜ਼ ਸਵਾਲ ਸਕਦਾ ਹੈ ਉਹਦਾ ਦੇਣਾ ਅਥਾ ਹੈ ਮਨੁੱਖ ਦੀ ਪਾਤਰਤਾ ਅਥਾ ਹੈ ਉਹਦਾ ਦੇਣਾ ਬਹੁਤ ਬਹੁਤ ਹੈ ਮਨੁੱਖ ਦਾ ਭਾਂਡਾ ਬਹੁਤ ਛੋਟਾ ਹੈ ਬਹੁਤ ਛੋਟਾ ਹੈ ਬਹੁਤ ਛੋਟਾ ਹੈ ਬੇਪਰਵਾਹੀਆਂ ਨਾਲ ਉਹ بارش ਕਰਦਾ ਹੈ ਇਤਨੇ بارش ਕਰਦਾ ਹੈ ਲੋੜ ਤੋਂ ਜ਼ਿਆਦਾ ਕਰਦਾ ਹੈ। ਔਰ ਇਸ ਨੂੰ ਮਹਾਰਾਜ ਕਹਿੰਦੇ ਨੇ ਸਭ ਕੁਝ ਬਹੁਤੋ ਬਹੁਤ ਉਪਾਇਆ ਗੁਰੂ ਅਰਜਨ ਦੇਵ ਜੀ। ਰਹਿਣ ਨੂੰ ਜਿੰਨੀ ਜ਼ਮੀਨ ਚਾਹੀਦੀ ਹੈ ਅਨੰਤ ਗੁਣਾ ਜ਼ਿਆਦਾ ਹੈ। ਭਾਰਤ ਨਾਲੋਂ 8 ਗੁਣਾ ਵੱਡਾ ਆਸਟ੍ਰੇਲੀਆ, ਕੁੱਲ ਆਬਾਦੀ 3 ਕਰੋੜ। ਸਾਰਾ ਖਾਲੀ ਪਿਆ। ਭਾਰਤ ਨਾਲੋਂ 5 ਗੁਣਾ ਵੱਡਾ ਕੈਨੇਡਾ ਆਬਾਦੀ ਕੋਲ 3.5-4 ਕਰੋੜ ਕਹਿੰਦੇ ਪੈਨੇ ਸਭ ਖਾਲੀ ਪਿਆ ਰਹਿਣ ਨੂੰ ਜਿੰਨੀ ਧਰਤੀ ਚਾਹੀਦੀਏ ਕਈ ਗੁਣਾ ਜ਼ਿਆਦਾ ਪੀਣ ਨੂੰ ਜਿੰਨਾ ਪਾਣੀ ਚਾਹੀਦਾ ਹੈ ਅਨੰਤ ਗੁਣਾ ਜ਼ਿਆਦਾ ਜੀਣ ਨੂੰ ਜਿੰਨਾ ਆਕਸੀਜਨ ਚਾਹੀਦਾ ਹੈ ਅਨੰਤ ਗੁਣਾ ਜ਼ਿਆਦਾ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਸਭ ਕੁਝ ਬਹੁਤ ਬਹੁਤ ਉਪਾਇਆ ਪਰ ਪ੍ਰਾਪਤ ਉਤਰਾ ਹੀ ਆਉਂਦਾ ਜਿਤਨੀ ਪਾਤਰਤਾ ਜਿਤਨਾ ਭਾਂਡ ਪ੍ਰਾਪਤ ਉਤਨ ਹੀ ਆਉਂਦਾ ਉਹ ਜੋ ਉਸ ਦੀ ਉਪਜ ਦੇ ਚ ਉਸ ਦੇ ਦੇਣ ਦੇ ਚ ਕਮੀ ਨਹੀਂ ਹੈ ਕਮੀ ਦੇਖ ਪੈਂਦੀ ਉਹਨੇ ਮੈਨੂੰ ਛੋਟਾ ਸੂਟ ਦਿੱਤਾ ਐਸ ਵੱਡੇ ਨੂੰ ਵੱਡਾ ਸੂਟ ਦੇ ਦਿੱਤਾ ਹੁਣ ਕੀ ਕੀਤਾ ਜਾ ਮੈਂ ਛੋਟਾ ਤਾਂ ਛੋਟਾ ਦਿੱਤਾ मेरा भांडा छोटा मनुख इस नहीं देखता मनुख देन निगाह लगता है थोड़ी है मनुख भांडा नहीं देखता भांडा छोटा है। मेरी प्रलभत छोटी है मेरा भांडा छोटा है। हाँ अगर मनुख अपना भांडा वड्डा करता जाए जाये, भरता जाएगा क्योंकि ਉਹਦੀ ਰਹਿਮਤ ਦੀ بارش ਹਰ ਵਕਤ ਹੋ ਰਹੀ ਏ ਇਹ ਨਹੀਂ ਕਦੀ ਕਿਰਪਾ ਕਰਦਾ ਤੇ ਕਦੀ ਕਿਰਪਾ ਨਹੀਂ ਕਰਦਾ ਸਤਿਗੁਰ ਸਦਾ ਦਿਆਲ ਹੈ ਵਾ ਉਹਦੀ ਦਇਆ ਹਰ ਵਕਤ ਹੈ ਉਹ ਹਰ ਵਕਤ ਦੇ ਰਿਹਾ ਹੈ ਹਰ ਵਕਤ ਦੇ ਰਿਹਾ ਹੈ ਮੈਨੂੰ ਕੁਝ ਨਹੀਂ ਮਿਲਿਆ ਮੇਰਾ ਭਾਂਡਾ ਪੁੱਠਾ ਹੋਵੇਗਾ ਜਾਂ ਮੇਰਾ ਭਾਂਡਾ ਛੋਟਾ ਹੋਵੇਗਾ ਐਨੇ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ ਮਨੁੱਖ ਮਨ ਦਾ ਨਹੀਂ ਹੈ ਮੰਗਦਰ ਤੋਂ ਮਮਾ ਮੰਗਣ ਹਾਰ ਇਆਣਾ ਪ੍ਰਮਾਤਮਾ ਕੋਲ ਮੰਗਣ ਵਾਲਾ ਇਆਣਾ ਇਆਣੇ ਮਨੁੱਖ ਨਮਾਜ਼ ਪੜ੍ਹਦੇ ਨੇ ਇਆਣੇ ਮਨੁੱਖ ਪੂਜਾ ਪਾਠ ਕਰਦੇ ਨੇ ਇਆਣੇ ਮਨੁੱਖ ਮੰਦਰ ਮਸਜਿਦ ਗੁਰਦੁਆਰੇ ਜਾਂਦਨ ਕਾਮਨਾਵਾਂ ਲੈ ਆਉਂਦਿਆਂ ਮੰਗਾਂ ਲੈ ਆਉਂਦਿਆਂ ਗੁਰੂ ਕਰਕੇ ਕੋਈ ਗੁਰਦੁਆਰੇ ਨਹੀਂ ਆਉਂਦਾ ਆਪਣੀ ਮੰਗ ਕਰਕੇ